ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਬਰਕਤ ਵੀਡੀਓ। ਬਰਕਤ ਵੀਡੀਓ ਵਿੱਚ ਪ੍ਰੀਤ ਆਪਣੇ ਪਿੰਡ ਆਈ ਹੁੰਦੀ ਹੈ, ਆਪਣੇ ਮਾਂ ਪਿਓ ਕੋਲ ਸਾਉਣ ਕੱਟਣ ਲਈ ਆਈ ਹੁੰਦੀ ਹੈ ਅਤੇ ਉਹ ਆਪਣੀ ਮੰਮੀ ਉਸਦੀ ਮੰਮੀ ਉਸਦੇ ਇੰਨੇ ਕੰਨ ਭਰ ਦਿੰਦੀ ਹੈ ਕਿ ਉਹ ਤਿੰਨਾਂ ਕੋਲ ਤੂੰ ਬਹਿਣਾ ਨਹੀਂ, ਉਹ ਹੁਣ ਬਹੁਤ ਬਦਲ ਗਏ, ਉਹ ਤੈਨੂੰ ਕੋਈ ਵੀ ਗੱਲ ਸਹੀ ਨਹੀਂ ਦੱਸਣਗੇ। ਅਤੇ ਫਿਰ ਸੰਦੀਪ ਚੁੱਪਚਾਪ ਉਸ ਦੀਆਂ ਗੱਲਾਂ ਸੁਣੀ ਜਾਂਦੀ ਰਹਿੰਦੀ ਹੈ ਅਤੇ ਵਿੱਕੀ ਆਪਣੀ ਮੰਮੀ ਨੂੰ ਕਹਿੰਦਾ ਹੈ ਕਿ ਮੰਮੀ, ਤੁਸੀਂ ਰੋਟੀ ਨਹੀਂ ਬਣਾਈ। ਉਹ ਕਹਿੰਦੀ, ਇੰਨੀ ਗਰਮੀ ਹੈ, ਮੈਥੋਂ ਤਾਂ ਰੋਟੀ ਬਣਦੀ ਨਹੀਂ, ਤੂੰ ਉਹਨੂੰ ਵੀ ਛੱਡ ਆਇਆ ਹੈ। ਪ੍ਰੀਤ ਤਾਂ ਮੰਮੀ ਥੋੜ੍ਹੇ ਹੀ ਦਿਨਾਂ ਲਈ ਉੱਥੇ ਗਈ ਹੈ, ਕੋਈ ਨਹੀਂ, ਉਸਨੂੰ ਮੈਂ ਲੈ ਹੀ ਆਉਣਾ ਹੈ। ਅਤੇ ਫਿਰ ਉਹ ਆਪਣੇ ਘਰ ਉੱਤੇ ਗੇੜੇ ਕੱਢ ਰਹੀ ਹੁੰਦੀ ਹੈ ਅਤੇ ਦੇਖਦੀ ਹੁੰਦੀ ਹੈ ਕਿ ਸਾਡਾ ਟੱਬਰ ਇੰਨਾ ਬਦਲ ਗਿਆ ਹੈ। ਫਿਰ ਉਹ ਰਸੋਈ ਵਿੱਚ ਆਉਂਦੀ ਹੈ ਅਤੇ ਆ ਉਸਦੀ ਭਾਬੀ ਕਹਿੰਦੀ ਹੈ ਕਿ ਚਾਹ ਪੀਣੀ ਹੈ। ਉਹ ਕਹਿੰਦੀ, ਮੈਂ ਚਾਹ ਨਹੀਂ ਪੀਊਂਗੀ। ਫਿਰ ਉਹ ਆਪਣੀ ਮੰਮੀ ਕੋਲ ਚਲੀ ਜਾਂਦੀ ਹੈ ਅਤੇ ਫਿਰ ਉਸਦੀ ਮੰਮੀ ਉਸਨੂੰ ਚਾਹ ਦਿੰਦੀ ਹੈ ਅਤੇ ਪ੍ਰੀਤ ਸੰਦੀਪ ਨਾਲ ਲੜ ਪੈਂਦੀ ਹੈ, ਤੂੰ ਮੇਰੀ ਧੀ ਨੂੰ ਪੁੱਛਦੀ ਨਹੀਂ, ਤੂੰ ਹੁਣ ਬਹੁਤ ਬਦਲ ਗਈ ਹੈ, ਤੂੰ ਅੜੀਆਂ ਕਰਦੀ। ਸੰਦੀਪ ਕਹਿੰਦੀ ਕਿ ਮੰਮੀ, ਮੈਂ ਅੱਜ ਤੱਕ ਪ੍ਰੀਤ ਵਿੱਚ ਕੋਈ ਫਰਕ ਨਹੀਂ ਕੀਤਾ, ਤੂੰ ਐਵੇਂ ਹੀ ਗੱਲਾਂ ਬਣਾਈ ਜਾਂਦੀ ਹੈ, ਕਦੇ ਤੂੰ ਕੁਛ ਕਹਿ ਦਿੰਦੀ ਹੈ, ਕਦੇ ਕੁਛ। ਤੂੰ ਪ੍ਰੀਤ ਦੇ ਰਾਤੇ ਰਾਤ ਪਤਾ ਨਹੀਂ ਕੀ ਕੰਨ ਭਰੇ ਆ, ਉਹ ਮੈਨੂੰ ਬੁਲਾਉਂਦੀ ਤੱਕ ਨਹੀਂ, ਮੈਂ ਸਾਰਾ ਰਾਤ ਇਕੱਲੀ ਬੈਠੀ ਰਹੀ, ਉਹ ਮੇਰੇ ਕੋਲ ਆਈ ਤੱਕ ਨਹੀਂ। ਫਿਰ ਕਮਲ ਕਹਿੰਦਾ ਹੈ ਕਿ ਪ੍ਰੀਤ, ਤੇਰੇ ਤਾਂ ਬਦਲਾਅ ਹੀ ਬਹੁਤ ਆ ਗਿਆ, ਮੰਮੀ ਨੇ ਤੇਰੇ ਕੰਨ ਭਰ ਦਿੱਤੇ। ਫਿਰ ਉਹ ਕਹਿੰਦੀ, ਨਹੀਂ, ਮੇਰੇ ਵਿੱਚ ਕੋਈ ਬਦਲਾਅ ਨਹੀਂ ਆਇਆ। ਅਤੇ ਫਿਰ ਉਹ ਚੁੱਪ ਕਰ ਜਾਂਦੇ ਹਨ। ਕਮਲ ਕਹਿੰਦਾ, ਸਾਰੀ ਲੜਾਈ ਤੇਰੇ ਕਰਕੇ ਹੀ ਪ੍ਰੀਤ ਸਾਡੇ ਘਰ ਵਿੱਚ ਹੋ ਰਹੀ ਆ।